ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਦੋ ਝੋਟੀਆਂ ਚੰਗੀਆਂ ਨਗੀਨੇ ਆ ਤੇ ਦੋਵੇਂ ਸੂਈਆਂ ਸਵਾਈਆਂ, ਪਹਿਲਣਾਂ ਝੋਟੀਆਂ, ਦੋਂਦੀਆਂ ਚੌਗੀਆਂ। ਤੇ ਆਜੋ ਬਾਰ ਸਾਹਿਬ ਹੋਣਾਂ ਨਾਲ ਕਰਦੇ ਆ, ਜੱਗੀ ਹੋਣਾਂ ਨਾਲ ਗੱਲ। ਜੱਗੀ ਜੀ ਆਇਓ। ਸਤਿ ਸ੍ਰੀ ਅਕਾਲ ਜੱਗੀ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਹੋਰ ਸੁਣਾਓ, ਠੀਕ ਜੇ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਜੀ।
ਠੀਕ ਹੈ, ਠੀਕ ਹੈ।
ਤੇ ਝੋਟੀਆਂ ਦੋ।
ਦੋ ਆਪਣੇ ਕੋਲ।
ਦੋ ਝੋਟੀਆਂ ਤੇ ਦੋਂਦੀ ਤੇ ਚੌਗੀ।
ਚੌਗੀ ਕੱਟੀ।
ਦੋ ਕੱਟੀਆਂ ਜ਼ਿਆਦੀਆਂ ਹੀ ਚੰਗੀਆਂ।
ਠੀਕ ਹੈ।
ਆਹ ਤੇ ਤਾਜ਼ੀ ਸੂਈ।
ਤੇ ਦੋਵਾਂ ਪਿੱਛੇ ਹੀ ਕੱਟੀਆਂ?
ਦੋਵਾਂ ਮਗਰ ਹੀ ਕੱਟੀਆਂ।
ਠੀਕ ਆ।
ਡਬਲ ਫਾਇਦਾ।
ਡਬਲ ਫਾਇਦਾ।
ਫਾਇਦਾ, ਦੋਵਾਂ ਮਗਰ ਹੀ ਕੱਟੀਆਂ। ਤੇ ਆਹ ਤੇ ਵੇਖੋ ਕੱਟੀ ਦੋਂਦੀ ਆ ਪਿਓਰ।
ਪਿਓਰ ਦੋਂਦੀ।
ਪਿਓਰ ਦੋਂਦੀ। ਪਹਿਲਾਂ ਬੱਚਾ ਲਾ ਕੇ
ਬੱਚਾ। ਕਿੰਨੇ ਦਿਨਾਂ ਦੀ ਸੂਈ ਜੇ?
ਬਾਠ ਸਾਹਿਬ, ਦੋ ਹੀ ਚਵਾਈਆਂ ਹੋਈਆਂ।
ਅਜੇ ਬੱਚਾ ਬੰਨ੍ਹ ਦੋ। ਅੱਛਾ।
ਦੋ ਹੀ ਚਵਾਈਆਂ ਹੋਈਆਂ ਵਾ। ਹਾਂਜੀ।
ਪਹਿਲਾਂ ਬੱਚਾ ਲਾ ਕੇ ਵਿਖਾਉਣਾ।
ਬੱਚਾ ਲਾ ਕੇ ਵਿਖਾਉਣਾ ਬਾਠ ਸਾਹਿਬ।
ਠੀਕ ਆ, ਠੀਕ ਆ।
ਇਹ ਵਿਖਾਲਣਾ ਵੀ ਕੱਟੀ ਕੀ ਚੀਜ਼ ਆ। ਹਾਂ। ਇਹ ਵਿਖਾਲਣੀ ਆ ਵੀ ਕੱਟੀ ਕੀ ਸ਼ੈ ਵਾ ਤੇ ਤਾਰੀਫ ਨਹੀਂ ਕਰਨੀ, ਵੇਖਿਓ ਤੇ ਬਾਕੀ।
ਆਈ ਦੇਖ।
ਹਾਂ।
ਚੰਗੀ ਹੈ ਝੋਟੀ ਹਾਲੇ
ਚੰਗੀ ਕੱਟੀ ਆ। ਹਾਂਜੀ।
ਵੇਖੋ, ਸੀਲ ਸਲਾਗ ਤੇ ਕਿੰਨੇ ਦਿਨਾਂ ਸੂਈ ਆ?
ਬਾਠ ਸਾਹਿਬ, ਦੋ ਹੀ ਚਵਾਈਆਂ ਹੋਈਆਂ ਕੱਟੀ ਦੀਆਂ।
ਦੋ ਚਵਾਈਆਂ ਹੋਈਆਂ।
ਦੋ ਹੀ ਚਵਾਈਆਂ ਹੋਈਆਂ ਵਾ। ਠੀਕ ਹੈ। ਬੋਲਾ ਬਣਾ ਕੇ ਲੈ ਜੇ ਭਾਵੇਂ, ਚਮਚੇ ਵਾਲਾ ਬੋਲਾ ਹੀ ਬਣਦਾ ਉਹ ਕੱਟੀ ਥੱਲੇ।
ਠੀਕ ਆ, ਠੀਕ ਆ। ਚੰਗੀ ਹੈ।
ਹਾਂ।
ਕੋਈ ਨਹੀਂ, ਧਾਰਾਂ ਇਦਾਂ ਹੀ ਮਾਰ ਦੋ।
ਨਹੀਂ, ਕੋਈ ਗੱਲ ਨੀ, ਪਸਮਾ ਕੇ ਦਿਖਾ ਦੇ ਤੁਹਾਨੂੰ ਸਾਰੀਆਂ ਚੀਜ਼ਾਂ। ਇਹ ਨਹੀਂ ਕਾਹਲੀ ਨਹੀਂ ਆਪਾਂ ਕਰਨੀ, ਐ ਮਜ਼ੇ ਨਾਲ ਠੰਡੇ ਹਾਂ, ਪਿਓਰ ਦੋਂਦੀ ਆ ਕੱਟੀ।
ਵੇਖੋ, ਝਾੜ ਕਰਦੀ ਕੱਟੀ ਵੇਖੋ। ਪਿਓਰ ਦੋਂਦੀ ਕੱਟੀ ਕਹਿੰਦੇ ਜੱਗੀ ਨੇ ਜਾਂਦੇ।
ਬਾਠ ਸਾਹਿਬ, ਜਿਹੜੀ ਪਹਿਲੀ ਵੀਡੀਓ ਪਾਈ ਨਾ, ਉਹ ਵੀ ਇੱਥੇ ਹੀ ਬੱਝੀ ਸੀ ਤੇ ਉਹ ਵੀ ਦੋਂਦੀ ਸੀ ਕੱਟੀ, ਜਿਹੜੀ ਜਰਸੀ ਮੂੰਹ ਵਾਲੀ ਕਹੀ।
ਜਰਸੀ ਮੂੰਹ ਵਾਲੀ, ਹਾਂਜੀ।
ਉਹਦਾ ਵੀ ਥਣ ਜੜ ਚੰਗੀ ਸੀ ਨਾ ਕੱਟੀ ਦੀ।
ਹਾਂਜੀ, ਹਾਂਜੀ।
ਤੇ ਇਹਦੀ ਵੇਖਿਓ, ਇਹਦਾ ਵੀ ਥਣ ਜੜ ਬਹੁਤ ਚੰਗੀ ਆ ਕੱਟੀ।
ਵੇਖੋ।
ਜਿਆਦੀ ਚੰਗੀ ਆ, ਸਪੈਸ਼ਲ ਆ ਕੱਟੀ। ਹਾਂ। ਕੱਟੀ।
ਚਵਾਈ ਚੰਗੀ ਹੋਣੀ ਆ।
ਬਾਠ ਸਾਹਿਬ, ਮੱਝਾਂ ਵਾਲੀ ਚਵਾਈ ਆ।
ਠੀਕ ਆ।
ਮੱਝਾਂ ਵਾਲੀ ਚਵਾਈ ਆ ਕੱਟੀ ਨੂੰ ਲੱਗੀ।
ਥਣ ਵੇਖੋ ਤੁਸੀਂ, ਕੱਟੀ ਨੂੰ ਕੱਢਿਆ।
ਹਾਂਜੀ।
ਇਹ ਕੋਈ ਨਹੀਂ, ਧਾਰ ਮਾਰਦੇ ਪਹਿਲਾਂ।
ਧਾਰਾਂ ਮਾਰ ਦਿੰਦੇ ਆ। ਵੇਖਿਓ ਆ ਵੀ ਕੱਟੀ ਦੀ ਐਵੇਂ ਤਾਰੀਫਾਂ ਨਹੀਂ ਜੇ ਕਰਨ, ਕੋਈ ਚੀਜ਼ ਆ ਕੱਟੀ ਦੇ। ਵੇਖੋ ਕੱਟੀ ਨੂੰ ਥਣ ਥੋੜੇ ਸਪੈਸ਼ਲ ਲੱਗਾ।
ਪਹਿਲਣ ਕੱਟੀ ਵੇਖੋ, ਦੋਂਦੀ ਆ। ਨਹੀਂ ਤੇ ਆਪਣੀਆਂ ਇੱਧਰ ਦੀਆਂ ਦੇਸੀਆਂ ਹੋਵੇ ਨਾ, ਗਲਾਸਾਂ 'ਚ ਚੋਣੀਆਂ ਪੈਂਦੀਆਂ ਵਾ।
ਹਾਂਜੀ।
ਵੇਖੋ ਠੰਡੀ ਝੋਟੀ।
ਬਾਠ ਸਾਹਿਬ, ਕੱਟੀ ਜਿੰਨੀ ਤਾਰੀਫ ਕਰੀਏ ਓਨੀ ਥੋੜੀ।
ਮਾਰੋ ਕੋਈ ਨਹੀਂ ਧਾਰਾਂ। ਥੱਲੇ ਮਾਰ ਦੋ।
ਐਂ ਲੈਂਦੇ ਜੇ ਮਤਲਬ ਥਣ ਚੰਗੇ ਵਾਲੀ ਕੱਟੀ, ਕੁਆਲਿਟੀ ਵਾਲੀ। ਆ ਵੇਖੋ।
ਵੇਖੋ ਜੀ, ਵੇਖ ਲੈ।
ਇਹ ਤਾਂ ਤੁਰੀ ਬਾਠ ਸਾਹਿਬ, ਮਾੜਾ ਜਿਹਾ ਦੱਬਣ ਦੀ ਲੋੜ ਆ।
ਵਾਕਿਆ ਮਈਆਂ ਦੀ ਚਵਾਈ ਜੱਗੀ ਜੀ। ਪੋਲੀ ਜਿਆਦੀ ਆ ਵੇਖੋ।
ਚਵਾਈ ਆਪੇ ਹੋਈ ਜਾਂਦੀ ਆ।
ਹਾਂ, ਸਹੀ ਗੱਲ ਹੈ।
ਜਾ ਸਿੱਖਣੀ ਇਹ ਤੋਂ ਸਿੱਖੇ।
ਬਸ, ਬਸ।
ਹਾਂ, ਇਹ ਚਵਾਈ ਪੋਲੀ ਆ ਪੂਰੀ।
ਪੋਲੀ ਚਵਾਈ ਦੀ ਆ, ਚੰਗੀ ਝੋਟੀ।
ਹੋਰ ਇਹ ਉੱਥੇ ਲੈ ਜਾਓ, ਪਿੱਛੇ ਹੋ ਮਾੜਾ, ਇਹ ਆ ਵੇਖੋ।
ਸੋਹਣੀ ਸੁਨੱਖੀ ਚੰਗੀ।
ਇਹ ਤਾਂ ਏਦਾਂ ਮੂੰਹ ਅੱਡੀ ਜਾਊ ਕੱਟੀ ਵਿਚਾਰੀ। ਆ ਵੇਖੋ।
ਪਿਓਰ ਦੋਂਦੀ, ਪਿਓਰ।
ਪਿਓਰ, ਪਿਓਰ ਦੋਂਦੀ।
ਬਸ ਗਏ।
ਹਾਂ।
ਨਹੀਂ, ਦੋਂਦੀ ਜੱਗੀ ਜੀ, ਜੱਗੀ ਦੋਂਦੀ।
ਆ ਵੇਖੋ।
ਹਾਂ।
ਪਿਓਰ ਦੋਂਦੀ ਆ ਕੱਟੀ। ਹਾਂ, ਪਿਓਰ।
ਸੋਹਣੀ।
ਫੇਸ ਕੁਆਲਿਟੀ ਜਿੰਨੀ ਤਾਰੀਫ ਕਰੀਏ ਨਾ, ਇਹ ਵੀ ਨਾ ਆਖਣ ਵੀ ਫੁਲਕਾਰੀ ਪਾਈ ਆ, ਫੁਲਕਾਰੀ ਇੱਥੇ ਸੋਹਣੀ ਲੱਗਦੀ ਆ। ਆ ਵੇਖੋ।
ਆ ਝੋਟੀ ਪਿੱਠ ਪੁੜੇ ਦੀ ਚੰਗੀ ਏ।
ਪਲੀ ਪੁਲੀ ਵੀ ਕੱਟੀ, ਕੋਈ ਗੱਲ ਨਹੀਂ। ਕਿ ਪੱਖੋਂ ਨਹੀਂ ਮਾੜੀ ਕੱਟੀ। ਜਿੰਨੀ ਆ ਸੋਹਣੀ ਆ।
ਸੋਹਣੀ।
ਜਿੰਨੀ ਆ ਸੋਹਣੀ ਆ ਕੱਟੀ, ਜਿਆਦੀ ਚੰਗੀ ਆ ਕੱਟੀ।
ਮੁਫਤ ਜਿਹਦਾ ਭਾਅ ਕਰ ਦੇ ਜੱਗੀ ਅੱਜ।
ਭਾਅ
ਬਾਠ ਸਾਹਿਬ ਜਾਇਜ਼ ਹੀ ਕਰ ਦਈਏ ਅੱਜ।
ਮੁਫਤ ਦਾ ਹੀ ਭਾਅ ਜੱਗੀ ਨੇ ਕਰ ਦੇਣਾ ਅੱਜ।
ਬਸ ਅੱਜ ਜੱਗੀ ਦੇ ਸਿਰ ਤੇ ਸੁੱਟਤਾ ਵਾ, ਭਾਵੇਂ ਪਾ ਦੇ ਘਾਟਾ ਤੇ ਭਾਵੇਂ ਲੱਲੇ ਮੁਨਾਫਾ।
ਬਾਠ ਸਾਹਿਬ ਜਾਇਜ਼ ਹੀ ਮੁੱਲ ਕਰ ਦੇਣਾ।
ਖੜ ਕੇ ਵੇਚਣ ਵਾਲਾ।
ਇੱਧਰ ਭਾਵੇਂ ਜਿਹੜਾ ਵੇਚ ਵੀ ਸਕਦਾ ਕੱਟੀ।
ਠੀਕ ਆ। ਝੋਟੀ ਨੂੰ ਪਿੱਛਿਓਂ ਵੇਖੋ ਤੁਸੀਂ, ਚੰਗੀ ਏ ਝੋਟੀ, ਹਾਲੇ ਦੂਜੀ ਚਵਾਈ ਆ, ਖੁੱਲ ਜਾਊਗੀ ਹੋਰ, ਚਵਾਈਆਂ 'ਚ ਜ਼ਿਆਦਾ ਖੁੱਲੂ।
ਕੱਟੀ ਮਗਰ ਆ।
ਹਾਂ।
ਬਾਠ ਸਾਹਿਬ ਦੂਜੀਆਂ ਦੋ ਚਵਾਈਆਂ ਹੋਈਆਂ ਵਾ, ਕੱਟੀ ਜਿੱਦਣ ਮੈਲੇ ਤੇ ਆਈ, ਜਿੱਦਣ ਦੁੱਧ ਤੇ ਆਈ ਕੱਟੀ, ਤੇ ਫੇਰ ਆਪਣੀਆਂ ਚੀਜ਼ਾਂ ਦਿਖਾ ਲੂ।
ਨਾੜਾਂ ਵੇਖੋ ਦੋਵੇਂ ਪਾਸੇ ਏਦਾਂ ਝੋਟੀ ਨੂੰ ਲੱਗੀਆਂ ਵਾ।
ਦੋਵੇਂ ਪਾਸੇ ਨਾੜਾਂ।
ਕੀ ਰੇਟ ਰਹੂ ਇਹਦਾ?
ਬਾਠ ਸਾਹਿਬ ਚਵਾਈ ਬੜੀ ਕੱਟੀ ਨੂੰ।
ਹਾਂਜੀ, ਹਾਂਜੀ।
ਜਾਇਜ਼ ਕਰ ਦਈਏ ਮੁੱਲ।
ਕਰ ਦਿਓ ਜਾਇਜ਼।
ਮੁੱਲ ਤੇ ਉਹਦਾ ਕੱਟੀਆਂ ਏਦਾਂ ਦਾ ਡੇਢ ਡੇਢ ਕਰਦੇ ਆ, ਪਰ Batth deiry farm ਤੇ ਸਿਰਫ ਮੁੱਲ ਨਹੀਂ ਕਰਨਾ। ਹਾਂਜੀ। 1.10 ਦੀ ਦੇਣੀ ਆ।
1.10 ਦੀ।
ਹਾਂ।
ਵੇਖੋ, ਡਬਲ ਫਾਇਦਾ, ਪਿੱਛੇ ਇੱਕ ਕੱਟੀ ਆ, ਆਪ ਵੀ ਕੱਟੀ, 1.10 ਦੀ।
1.10 ਦੀ। ਜੜ ਵੇਖੋ ਥਣ ਦੀ।
ਆ ਵੇਖੋ।
ਥਣ ਦੀ ਜੜ ਵਿਖਾ ਲਓ। ਹਨੇਰਾ ਥੋੜਾ ਕੁ ਹੋ ਗਿਆ ਵਾ।
ਹਾਂਜੀ।
ਕੱਟੀ ਜਾ ਕੇ 1.25 ਦੀ ਵੇਚ ਵੀ ਲਵੇ।
ਠੀਕ ਹੈ।
ਹਾਂ। ਆਹ ਵੇਖੋ ਚੌਕੀ।
ਚਾਰ ਦੰਦ।
ਚਾਰ ਦੰਦ। ਇਹ ਵੀ ਚੰਗੀ ਆ ਕੱਟੀ, ਬਹੁਤ ਚੰਗੀ ਆ, ਹਾਈਟ
ਚਾਰ ਦੰਦ ਕੱਢਿਓ ਭਲਾ, ਚਾਰ ਦੰਦ ਜੀ।
ਚਾਰ ਦੰਦ ਬਿਲਕੁਲ।
ਖੋਲਿਓ।
ਆਹ ਵੇਖੋ।
ਇਹ ਚਾਰ ਦੰਦ ਜੀ।
ਕੋਈ ਗੱਲ ਨਹੀਂ, ਪਰਵਾਹ ਨਹੀਂ। ਹਾਂ, ਕੋਈ ਪਰਵਾਹ ਨਹੀਂ।
ਚੰਗੀ ਏ ਝੋਟੀ, ਵੱਡੀ ਆ।
ਹਾਂ।
ਵੇਖੋ।
ਫੁੱਲ ਸਾਈਜ਼ ਇਹ ਵੀ। Full size.
ਇਹਨੂੰ ਵੀ ਬੱਚਾ ਲਾ ਕੇ ਵਿਖਾਣੇ ਆ।
ਵਿਖਾ ਦਿੰਦੇ, ਕੋਈ ਗੱਲ ਨਹੀਂ। ਇਹ ਚੀਜ਼ਾਂ ਕੱਲੀ ਕੱਲੀ ਵਿਖਾ ਲਾਂਗੇ, ਸਿੰਗ ਕੁਆਲਿਟੀ ਸਾਰਾ ਕੁਛ, ਸਾਰੇ ਪੱਖੋਂ ਚੰਗੀ ਕੱਟੀ। ਹਾਂਜੀ।
ਹਾਂ।
ਇਹ ਫੁੱਲ ਹਾਈਟ ਦੀ।
ਤੁਹਾਨੂੰ ਬੱਚਾ ਲਾ ਕੇ ਵਿਖਾਣੇ ਆ, ਫੇਰ ਤੁਹਾਨੂੰ ਤੋੜ ਕੇ ਵਿਖਾਉਣੇ ਆ।
ਬਾਠ ਸਾਹਿਬ ਜਾ ਕੇ ਨਾ ਜਿਹੜਾ ਬੰਦਾ ਆਂਹਦਾ ਨਾ ਵੀ ਸਾਨੂੰ ਸਸਤਾ ਭਾਅ ਤੇ ਚੀਜ਼ ਚੰਗੀ ਮਿਲ ਜੇ ਕੱਟੀ ਵਾਲੀ ਮਿਲ ਜੇ ਤੇ ਦੋਵੇਂ ਹੀ ਲੈ ਜੇ ਬੰਦਾ, ਜਿਹਨੇ ਇੱਕ ਲੈਣੀ ਦੋਵੇਂ।
ਤੇ ਕੱਟੀ ਵਾਲੀ ਮਿਲੇ। ਬੱਚਾ ਛੱਡ ਦਿਓ।
ਜਿਹਨੇ ਇੱਕ ਖੜਨੀ ਨਾ, ਉਹ ਦੋ ਲੈ ਕੇ।
ਹਨੇਰਾ ਆ ਗਿਆ ਇੱਧਰ।
ਹਾਂਜੀ।
ਤੁਹਾਨੂੰ ਚਾਨਣੇ ਕਰਕੇ ਵਿਖਾਉਣੇ ਆ।
ਹਨੇਰਾ ਆ ਗਿਆ ਥੋੜਾ ਤਾਂ ਕਰਕੇ। ਇਹ ਤਾਂ ਨਾ ਜਿਹੜੇ ਬੰਦੇ ਨੇ ਹਾਂ, ਭਾਅ ਸਸਤੇ ਤੇ ਚੀਜ਼ ਚੰਗੀ ਮਿਲ ਜਾਣੀ ਜੀ।
ਚੋਣ ਇਹ ਵੀ ਚੰਗੀ ਜੱਗੀ। ਬਸ।
ਇਹ ਗੱਲ ਜੀ।
ਦੋਵੇਂ ਲੈ ਜੇ, ਦੋਵੇਂ ਚੰਗੀਆਂ।
ਹਾਂ। ਜਿਹੜਾ ਪਹਿਲੀ ਵੀਡੀਓ ਵੇਖ ਲਿਆ ਨਾ ਸਵੇਰੇ ਸਵਖਤੇ, ਉੱਠਦਿਆਂ ਸਾਰ ਤੇ ਨਜ਼ਾਰੇ ਲਊਗਾ।
ਹਾਂ ਹਾਂ। ਠੀਕ ਹੈ।
ਇਹ ਗੱਲ ਹੈ।
ਨਜ਼ਾਰੇ ਤੇ ਜੱਗੀ ਜੀ ਆਪੇ ਤੁਸੀਂ ਭਾਅ ਹੌਲਾ ਕਰ ਦਿੰਦੇ ਆ ਕੇ ਤੇ ਆਪੇ ਲਊਗਾ। ਮੈਂ ਕਿਹਾ ਵੇਚ ਵੀ ਸਕਦਾ, ਝੋਟੀ ਆ ਵੀ ਚੰਗੀ ਆ।
ਹਾਂ। ਵੇਖੋ। ਜੜ ਚੰਗੀਆਂ ਦੋਵੇਂ ਝੋਟੀਆਂ ਦੀਆਂ, ਥਣਾਂ ਦੀਆਂ। ਹਾਂਜੀ। ਇਹ ਗੱਲ ਹੈ। ਥਣ ਕੁਆਲਿਟੀ ਚੰਗੀ ਹੋਵੇ, ਸਭ ਤੋਂ ਵੱਡੀ ਗੱਲ ਇਹ।
ਲੋਕ ਆਂਦੇ ਆ ਕੱਟੀ ਵਾਲੀ, ਕੱਟੀ ਵਾਲੀ, ਦੋਵੇਂ ਕੱਟੀਆਂ ਵਾਲੀਆਂ। ਇਹ ਗੱਲ ਹੈ।
ਆ ਵੀ ਮਰਾ ਦੇ ਇਧਰੋਂ। ਹਾਲੇ ਪਸਮੀ ਨਹੀਂ ਖਲੇ, ਪਸਮੀ ਨਹੀਂ ਜੇ।
ਓਏ ਇਹ ਆਪਾਂ ਥਣ ਧੋ ਲਿਆ, ਪਰ ਨਹੀਂ ਉਹ ਲੋੜ ਨਹੀਂ।
ਪਸਮਾ ਕੇ ਪੂਰੀ ਵਿਖਾਓ।
ਕੋਈ ਚੱਕਰ ਨਹੀਂ ਬਾੜ ਸਾਹਿਬ, ਤਸੱਲੀਆਂ ਤਸੱਲੀਆਂ ਕਰਾਵਾਂਗੇ ਪੂਰੀਆਂ, ਪੂਰੀਆਂ ਕਰਾਵਾਂਗੇ ਤਸੱਲੀਆਂ।
ਹਾਂ, ਹੁਣ ਆਈ ਇਹਦੀ। ਲੱਤਾਂ ਮਾਰੀਆਂ ਚੌੜੀਆਂ ਕਰਾ ਦੇ ਫੇਰ।
ਕੋਈ ਨੀ।
ਹੁਣ ਆ ਗਈ।
ਆ ਪੁੱਤ।
ਆ ਵੇਖ।
ਆ ਵੇ।
ਹੁਣ ਵੇਖੋ ਥਣ ਕੱਢਿਆ ਕੱਟੀ।
ਵੇਖੋ ਥਣ ਕੱਟੀ ਨੇ ਕੱਢਿਆ, ਕਿੱਡਾ ਸੋਹਣਾ ਕੱਟੀ ਨੇ ਥਣ ਕੱਢਿਆ ਵਾ। ਚਵਾਈ
ਠੀਕ ਹੈ।
ਹੱਥ ਨਹੀਂ ਲਾਉਣ ਦੇਣਾ ਕਿਸੇ ਨੂੰ, ਜਿਆਦੀ ਚੋਣ ਚੰਗੀ ਆ ਦੋਵੇਂ,
ਠੀਕ ਹੈ। ਚੰਗੀ ਚੋਣ ਵੀ ਇੱਕ। ਦੋਵੇਂ ਝੋਟੀਆਂ ਚੰਗੀਆਂ ਵਾ। ਖੋਲ ਕੇ ਵਿਖਾ ਦੇ ਜੱਗੀ ਇੱਕ ਵਾਰੀ।
ਦੋਵੇਂ ਚੰਗੀਆਂ। ਖੋਲ ਕੇ ਦੋਣ ਵਿਖਾ ਦੇ ਤੁਹਾਨੂੰ ਉਹ ਝੋਟੀਆਂ ਤੇ।
ਫੇਰ ਮੁੱਲ ਦੱਸ ਦੇ ਇਹਦਾ ਵੀ।
ਹਾਂਜੀ,
ਦੋਵੇਂ ਇਕੱਠੀਆਂ ਹੀ ਜਾਣ ਦੋ ਭਲਾ।
ਦੋਵੇਂ ਇਕੱਠੀਆਂ ਤੋੜ ਦੇ।
ਹਾਂ, ਆ ਵੀ ਆ ਹੁਣ।
ਬਾੜ ਸਾਹਿਬ ਚੰਗੀਆਂ ਲੱਗੀਆਂ, ਅਸੀਂ ਕਿਹਾ ਵੀ ਵੀਡੀਓ ਪਾ ਦਈਏ, ਜਿਹੜਾ ਲੈ ਜੂਗਾ ਨਗੀਨੇ ਨਾ, ਦੋਵੇਂ ਹੀਰੇ ਆ। ਆਇਆ ਪੁੱਤ ਓਏ, ਆਜੋ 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 ਆਜੋ।
ਚਲ ਚਲ, ਆ ਵੇਖੋ, ਵੇਖੋ ਦੋਵੇਂ ਹੀ ਹਾਈਟ ਦੀਆਂ ਚੰਗੀਆਂ, ਇੱਧਰਲੀ ਦੋਂਦੀ, ਇੱਧਰਲੀ ਚੌਗੀ, ਚੰਗੀਆਂ ਝੋਟੀਆਂ ਇਹਨੂੰ ਆਉਂਦੇ ਜੱਗੀ ਜੀ।
ਰਾਣੀਆਂ ਵਾ ਰਾਣੀਆਂ। ਹਾਂ ਹਾਂ ਬਾੜ ਸਾਹਿਬ ਮੈਂ ਤਾਂ ਕਹਿਣ ਡਿਆ ਵੀ ਜਿਹੜਾ ਦੋਵੇਂ ਲੈ ਜੂਗਾ ਕੱਟੀਆਂ ਫਾਇਦੇ 'ਚ ਰਹੂਗਾ, ਫਾਇਦੇ 'ਚ ਰਹੂਗਾ।
ਆਹ ਵੇਖੋ।
ਰਾਣੀਆਂ ਉਹਦੇ ਵੇਖੋ ਦੋਵੇਂ ਕੱਟੀਆਂ ਤਾਂ ਤੋਂ ਤਾਂ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹਾਂ, ਦੋਂਦੀ ਤੇ ਚੌਕੀ ਪਹਿਲਾ ਸੂਆ।
ਇੱਕ ਦਾ ਤੇ ਦੋਂਦੀ ਦਾ ਤੇ ਦੱਸਤਾ ਜੇ, ਉਹ ਝੋਟੀ ਦਾ ਮੁੱਲ ਕੀ ਜੇ?
ਹਾਂਜੀ, ਮੁੱਲ ਨਹੀਂ ਕਰਨਾ, ਦੇਣ ਵਾਲੀ ਗੱਲ ਕਰਨੀ ਹੈ।
ਹਾਂਜੀ,
ਮੁੱਲ ਤੇ ਸਿਰਫ ਉਹ ਵੀ ਇੱਕ ਦਸ ਦੀ ਦੇਣੀ ਹੈ ਕੱਟੀ, ਇੱਕ ਦਸ ਦੀ।
ਉਹ ਵੀ ਇੱਕ ਦਸ ਦੀ। ਠੀਕ ਹੈ, ਠੀਕ ਹੈ।
ਹਾਂਜੀ, ਉਹਦੇ ਮਗਰ ਵੀ ਕੱਟੀ।
ਉਹਦੇ ਪਿੱਛੇ ਵੀ ਕੱਟੀ ਹੈ। ਠੀਕ ਹੈ।
ਹਾਂਜੀ,
ਤੇ ਜੇ ਜੋੜਾ ਖੜੂਗਾ ਕਰ ਦੋਗੇ ਮਾਨਤਾਨ?
100 ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ।
ਪਹੁੰਚ ਕਰ ਦਾਂਗੇ।
ਹਾਂ, ਹੋਰ ਦੱਸੋ।
ਠੀਕ ਹੈ, ਪਹੁੰਚ ਕਰ ਦਾਂਗੇ ਜੇ ਜੋੜਾ ਹੀ ਖੜੂਗਾ ਤੇ 100 ਕਿਲੋਮੀਟਰ ਤੱਕ।
ਹਾਂ, ਜੋੜਾ ਹੀ ਖੜੂਗਾ ਨਾ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ। ਹਾਂਜੀ, ਬਾਕੀ ਵੀਡੀਓ ਵੇਖਣ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨ।
ਠੀਕ ਹੈ, ਠੀਕ ਹੈ,
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।